ਅੱਜ ਦੇ ਇਸ ਸੈਮੀਨਾਰ ਦੇ ਵਿਸ਼ੇ ਦੇ ਉੱਤੇ ਜੋ ਵਿਦਵਾਨ ਬੋਲੇ ਨੇ, ਉਹਨਾਂ ਦੀ ਬਰੀਫ ਟਿੱਪਣੀ ਡਾਕਟਰ ਸਵਰਾਜ ਵੀਰ ਜੀ ਨਾਲ ਨਾਲ ਕਰਦੇ ਰਹੇ ਆ, ਮੈਂ ਉਸ ਪਾਸੇ ਨਹੀਂ ਜਾਵਾਂਗਾ। ਮੈਂ ਸਮਝਦਾ ਇਹ ਅੱਜ ਦਾ ਇੱਕ ਨੈਸ਼ਨਲ ਸੈਮੀਨਾਰ ਸੀ ਜਿਹਦੇ ਵਿੱਚ ਦੋ ਗੱਲਾਂ ਬਹੁਤ ਵਿਸ਼ੇਸ਼ ਸਨ। ਇਹਨਾਂ ਸਾਰੇ ਹੀ ਬੁਲਾਰਿਆਂ ਦੇ ਵਿਸ਼ੇ ਦੇ ਵਿੱਚ ਕੋਈ ਦੁਹਰਾ ਨਹੀਂ ਸੀ। ਹਰ ਇੱਕ ਦਾ ਆਪਣਾ ਟੌਪਿਕ ਸੀ, ਵੱਖਰਾ ਟੌਪਿਕ ਸੀ, ਤੇ ਉਹ ਜਿਹੜਾ ਉਹਨਾਂ ਦਾ ਭਾਸ਼ਣ ਸੀ ਉਹ ਅੰਕੜਿਆਂ ਅਨੁਸਾਰ, ਉਦਾਹਰਨਾਂ ਅਨੁਸਾਰ ਕਿਸੇ ਰਿਸਰਚ ਪੇਪਰ ਵਾਂਗ ਸੀ। ਦੂਸਰੀ ਖਾਸੀਅਤ ਵੱਡੀ ਇਹ ਵੀ ਇਹ ਜਿੰਨੇ ਹੀ ਬੁਲਾਰੇ, ਅੱਠ ਬੁਲਾਰੇ ਬੋਲ ਕੇ ਗਏ, ਇਹ ਸਾਰੇ ਕੇਵਲ ਵਿਦਵਾਨ ਹੀ ਨਹੀਂ, ਮੈਨੂੰ ਛੱਡ ਕੇ ਇਹ ਕਿਰਿਆਸ਼ੀਲ ਵਿਦਵਾਨ ਨੇ। ਸੁਸਾਇਟੀ ਦੇ ਵਿੱਚ ਅਮਲੀ ਪੱਧਰ ਤੇ, ਭਾਵੇਂ ਕਿਸਾਨ ਅੰਦੋਲਨ, ਭਾਵੇਂ ਵਾਤਾਵਰਨ ਦਾ ਮਸਲਾ ਆ, ਉਹਦੇ 'ਚ ਪ੍ਰੈਕਟੀਕਲੀ ਹਿੱਸਾ ਲੈਂਦੇ ਆ। ਅਸੀਂ ਕਈ ਵਾਰੀ ਸਿਧਾਂਤਕ ਗੱਲਾਂ ਕਰਨ ਵਾਲੇ ਬਹੁਤ ਹੁੰਦੇ ਆ ਸਾਡੇ ਕੋਲ, ਪਰ ਸਿਧਾਂਤਕ ਗੱਲਾਂ, ਫਲਸਫਾਨਾ ਗੱਲਾਂ ਕਰਨੀਆਂ ਔਰ ਉਹਦੇ ਮੁਤਾਬਕ ਆਪਣਾ ਯੋਗਦਾਨ ਪਾਉਣਾ, ਇਹ ਬਹੁਤ ਵੱਡੀ ਗੱਲ ਆ। ਇਹ ਉਹ ਬੁੱਧੀਜੀਵੀ, ਉਹ ਬੁਲਾਰੇ ਸੀ ਜਿਨ੍ਹਾਂ ਨੇ ਆਪਦਾ ਦਿਮਾਗ ਔਰ ਹੱਥ, ਆਪਦਾ ਸਰੀਰ ਉਸ ਅਮਲ 'ਚ ਵੀ ਢਾਲਿਆ ਜਿਵੇਂ ਇਹ ਸੋਚਦੇ ਹੋਏ। ਇਸ ਕਰਕੇ ਦੋ ਗੱਲਾਂ ਇਸ ਸੈਮੀਨਾਰ ਦੀਆਂ ਬਾ ਕਮਾਲ ਸੀ। ਡਾਕਟਰ ਸਵਰਾਜਵੀਰ ਨੇ ਵਿਰਸੇ ਸੰਬੰਧੀ, ਮੈਡਮ ਨਵਸ਼ਰਨ ਨੇ ਅੱਜ ਦੇ ਦਮਨ ਸੰਬੰਧੀ, ਸ਼ਾਇਸਤਾ ਅੰਬਰ ਨੇ ਔਰਤ ਦੀ ਆਵਾਜ਼ ਸੰਬੰਧੀ। ਮੈਂ ਦੱਸਣਾ ਇੰਨਾ ਕੁ ਚਾਹੁੰਦਾ ਕਿ ਕਿੰਨੇ ਵੱਖਰੇ ਵੱਖਰੇ ਵਿਸ਼ੇ ਆ। ਕਵਿਤਾ ਸ਼੍ਰੀਵਾਸਤਵ ਨੇ ਕੈਦੀਆਂ ਦੀ ਘਰ ਵਾਪਸੀ ਸੰਬੰਧੀ, ਡਾਕਟਰ ਦਵਿੰਦਰ ਸ਼ਰਮਾ ਨੇ ਸਰਵਾਈਵਲ ਆਫ ਐਗਰੀਕਲਚਰ ਦੇ ਜੀਡੀਪੀ ਔਰ ਉਹਦੇ ਬਜਟ ਸੰਬੰਧੀ, ਸਰਦਾਰ ਹਬੀਰ ਸਿੰਘ ਨੇ ਤਿੰਨ ਕਾਨੂੰਨਾਂ ਸੰਬੰਧੀ ਅਸਲੀਅਤ ਉਹਨਾਂ ਦੀ ਕੀ ਆ ਅੰਦਰ ਦੀ। ਸਰਦਾਰ ਨੂਰਪੁਰ ਨੇ ਇਤਿਹਾਸਕ ਹਵਾਲਿਆਂ ਨਾਲ ਸੱਤਾ ਤੇ ਦੇਸ਼ ਭਗਤਾਂ ਤੇ ਚੱਲਦੇ ਤਸ਼ੱਦਦ ਸੰਬੰਧੀ, ਤੇ ਸਮੇਲ ਨੇ ਲਾਸਟ ਦੇ ਵਿੱਚ ਬਹੁਤ ਵੱਡੀ ਹਿੰਮਤ ਨਾਲ ਇਹ ਵੀ ਗੱਲ ਕਹੀ ਆ ਵੀ ਸਾਡੇ ਜਿਹੜੇ ਮੌਜੂਦਾ ਧਿਰਾਂ ਨੇ, ਇਹ ਧਿਰਮੂਲਕ ਲੜਾਈ ਨਾਲ ਪੰਜਾਬ ਦਾ ਕਿੰਨਾ ਨੁਕਸਾਨ ਹੋਇਆ। ਲੋੜ ਇਹ ਦਰਸਾਈ ਆ ਵੀ ਸਾਨੂੰ ਇੱਕ ਸਾਂਝੀ ਵਾਲਤਾ ਦਾ ਪਲੇਟਫਾਰਮ, ਜਿਹੜਾ ਅੱਜ ਦਾ ਇਹ ਸੈਮੀਨਾਰ ਹੈ, ਜਿਹੜੀ ਪ੍ਰਤੀਰੋਧ ਦੀ ਧਾਰਾ ਆ, ਅਸੀਂ ਉਹ ਕਿਵੇਂ ਸੰਵਾਦ ਦੀ ਧਾਰਾ ਹੋਵੇ। ਗੁਰੂ ਨਾਨਕ ਦੇਵ ਜੀ ਦੇ ਬਚਨਾਂ ਮੁਤਾਬਕ ਜਬ ਲਗ ਰਹੀਏ ਦੁਨੀਆ ਰਹੀਏ ਨਾਨਕ ਕੁਛ ਸੁਣੀਏ ਕੁਛ ਕਹੀਏ। ਇਹ ਹਿੰਮਤ ਕਰੀਏ ਬੋਲਣ ਦੀ, ਗਲਤ ਨੂੰ ਗਲਤ ਕਹਿਣ ਦੀ। ਮੈਨੂੰ ਇੱਕ ਉਦਾਹਰਨ ਯਾਦ ਆ ਰਹੀ ਆ ਰਸ਼ੀਆ ਦੀ। ਖਰੁਸ਼ਚੋਵ ਭਾਸ਼ਣ ਦੇ ਰਿਹਾ ਸੀ, ਲੈਨਨ ਤੋਂ ਬਾਅਦ ਸਟਾਲਿਨ ਦੇ ਜ਼ੁਲਮਾਂ ਦੀ ਦਾਸਤਾਨ ਦੱਸ ਰਿਹਾ ਸੀ ਬੜੇ ਜੋਸ਼ੀਲੇ ਮਾਦੇ ਨਾਲ ਵੀ ਸਟਾਲਿਨ ਨੇ ਆਹ ਕੀਤਾ ਆਹ ਕੀਤਾ। ਤੇ ਸਟੇਜ 'ਚ ਇੱਕ ਬੈਠਾ ਹੀ ਬੋਲਿਆ ਵੀ ਉਦੋਂ ਫਿਰ ਤੁਸੀਂ ਕੀ ਕਰ ਰਹੇ ਸੀ? ਉਹਨੂੰ ਪਤਾ ਨਾ ਲੱਗਾ ਕੌਣ ਬੋਲਿਆ। ਆਂਦਾ ਕੌਣ ਬੋਲਿਆ? ਚੁੱਪ ਹਾਲ ਸਾਰਾ, ਜਿਵੇਂ ਆਪਣਾ ਹਾਲ ਆ ਅੱਜ। ਉਹਦਾ ਮੈਂ ਕਹਿੰਦਾ ਕੌਣ ਬੋਲਿਆ? ਕੋਈ ਨਹੀਂ ਬੋਲਿਆ। ਫਿਰ ਬੋਲਿਆ ਨਾ ਦੱਸੋ ਤਾਂ ਸਹੀ ਤੁਸੀਂ ਕੌਣ ਬੋਲੇ ਹੋ? ਕੋਈ ਨਹੀਂ ਬੋਲਿਆ। ਆਂਦਾ ਇਹੋ ਹੀ ਉਦੋਂ ਮੈਂ ਕਰ ਰਿਹਾ ਸੀ, ਤੁਸੀਂ ਜੋ ਕਰ, ਇਹੋ ਹੀ ਉਦੋਂ ਮੈਂ ਕਰ ਰਿਹਾ ਸੀ। ਮੇਰੀ ਮੇਰੀ ਚੁੱਪ, ਸਾਡੀ ਚੁੱਪ ਨੇ ਪੀੜ੍ਹੀ ਦਾ ਨੁਕਸਾਨ ਕੀਤਾ, ਤੁਹਾਡੀ ਚੁੱਪ ਹੁਣ ਅਗਲੀਆਂ ਪੀੜ੍ਹੀਆਂ ਦਾ ਨੁਕਸਾਨ ਕਰੇਗੀ। ਇਹ ਇਹ ਹੁੰਦਾ ਅਸੀਂ ਵਿਰਸਾ ਸਾਡਾ ਬਹੁਤ ਬੇਸ਼ਕੀਮਤ ਆ, ਬਹੁਤ ਕੀਮਤੀ ਆ। ਬਹੁਤ ਸਮੇਲ ਦੱਸ ਰਿਹਾ ਸੀ ਕਿਤੇ ਇਤਿਹਾਸ ਪੜ੍ਹੀਏ, ਬੰਦੇ ਬਹਾਦਰ ਦੇ ਜਦੋਂ ਕਿਸਾਨੀ ਦੇ ਮੁਜ਼ਾਹਰਾ ਲਹਿਰ ਦੇ ਵਿੱਚੋਂ ਉਹਦੇ ਨਾਲ ਪੰਜਾਬੀ ਲੜ ਰਹੇ ਸੀ ਤੇ ਬਹੁਤ ਸਾਰੀਆਂ ਮਤਲਬ ਮੁਸਲਮਾਨ ਕਿਸਾਨੀ ਵੀ ਸੀ, ਤੇ ਕਿਸੇ ਨੂੰ ਇਹ ਗੱਲ ਦੀ ਕੋਈ ਮਨਾਹੀ ਨਹੀਂ ਸੀ ਵੀ ਕਿਸੇ ਨੇ ਸ਼ਾਮ ਨੂੰ ਆਪਦਾ ਜੋ ਉਹਦੇ ਨਮਾਜ਼ ਅਦਾ ਕਰਨੀ ਹੈ ਤੇ ਕਿਸੇ ਤਰ੍ਹਾਂ ਅਸੀਂ ਸਾਡਾ ਸਾਡਾ ਇਤਿਹਾਸ ਇਹ ਆ, ਉਹ ਜੱਦੋ-ਜਹਿਦ ਦੀ ਲਹਿਰ ਪੂਰੀ ਪੰਜਾਬੀਆਂ ਦੀ ਲਹਿਰ ਸੀ। ਮੈਨੂੰ ਅਜੇ ਵੀ ਇਹ ਸ਼੍ਰੋਮਣੀ ਆ ਜਿਹੜੀ ਸਾਡੀ ਅਕਾਲੀ ਲਹਿਰ ਸੀ, ਗੁਰਦੁਆਰਾ ਸੁਧਾਰ ਲਹਿਰ, ਜਿਹੜੀ ਪਹਿਲੀ ਕਾਰ ਸੇਵਾ ਹੋਈ ਸੀ ਉਹਦੇ 'ਚ ਮੁਸਲਮਾਨ ਇੱਕ ਮੈਨੂੰ ਨਾਂ ਭੁੱਲ ਗਿਆ, ਉਹ ਜਥਾ ਲੈ ਕੇ ਆਇਆ ਸੀ ਤੇ ਉਹਨਾਂ ਜਦੋਂ ਮਤਲਬ ਉੱਥੇ ਪ੍ਰਬੰਧਕਾਂ ਨੂੰ ਕਿਹਾ ਵੀ ਅਸੀਂ ਸਾਡਾ ਨਮਾਜ਼ ਦਾ ਵੇਲਾ ਹੋ ਗਿਆ, ਅਸੀਂ ਨਮਾਜ਼ ਅਦਾ ਕਰਨੀ। ਤੇ ਪ੍ਰਬੰਧਕ ਹੱਥ ਜੋੜ ਕੇ ਖਲੋ ਗਏ ਵੀ ਇਸ ਤੋਂ ਵਧੀਆ ਕਿਹੜੀ ਜਗ੍ਹਾ ਹੋ ਸਕਦੀ ਹੈ ਵੀ ਤੁਸੀਂ ਇੱਥੇ ਹੀ ਆਪਦੀ ਨਮਾਜ਼ ਅਦਾ ਕਰੋ। ਇਹ ਸੀ ਸਾਡੀ ਸਾਂਝੀ ਬਾਤ। ਇਹ ਸੀ ਸਾਡਾ ਸਾਡਾ ਮਤਲਬ ਲੋਕਾਂ ਦਾ ਇੱਕ ਏਕਾ। ਅਸੀਂ ਕਈ ਵਾਰੀ ਐਵੇਂ ਹੀ ਛੋਟੀਆਂ-ਛੋਟੀਆਂ ਗੱਲਾਂ ਨਾਲ ਆਪਦੇ ਸਿਆਸੀ ਸਰੋਕਾਰਾਂ 'ਚ ਪੰਜਾਬ ਦੀ ਖਾਨੇ ਵੰਡ ਹੋਈ ਪਈ ਆ, ਕੋਈ ਕਿਸੇ ਪਾਸੇ ਖਿੱਚੀ ਜਾ ਰਿਹਾ, ਕੋਈ ਕਿਸੇ ਪਾਸੇ। ਸਾਨੂੰ ਕਿਸਾਨੀ ਲਹਿਰ ਨੇ ਇੱਕ ਨਵਾਂ ਨਵਾਂ ਇੱਕ ਮਤਲਬ ਹੁਲਾਰਾ ਦਿੱਤਾ, ਇੱਕ ਨਵਾਂ ਸਾਡੇ 'ਚ ਜੋਸ਼ ਦਿੱਤਾ ਔਰ ਉਹ ਸਮੂਹ ਪੰਜਾਬੀਆਂ ਨੂੰ ਪੋਲੀਟੀਸ਼ਨ ਦੇ ਅੱਗੇ ਬੋਲਣ ਲਾ ਦਿੱਤਾ। ਪਿੰਡਾਂ ਦੇ ਵਿੱਚ, ਪਿੰਡ 'ਚ ਵੜਨ ਲੱਗਾ ਹੁਣ ਪੋਲੀਟੀਸ਼ਨ ਡਰਦਾ। ਇੱਕ ਉਹ ਵੀ ਜਿਹੜੇ ਸੈਮੀਨਾਰ ਹੁੰਦੇ ਆ ਅੰਦੋਲਨ, ਇਹ ਗੂੰਗਿਆਂ ਨੂੰ ਵੀ ਬੋਲਣ ਲਾ ਦਿੰਦੇ ਆ, ਗੂੰਗਿਆਂ ਦੀ ਵੀ ਜ਼ੁਬਾਨ ਪੈਦਾ ਕਰ ਦਿੰਦੇ ਆ। ਇਸ ਕਰਕੇ ਇਹ ਸੈਮੀਨਾਰਾਂ ਦੀ ਪ੍ਰਾਪਤੀ ਇਸ ਗੱਲ 'ਚ ਹੀ ਆ ਵੀ ਅਸੀਂ ਇਹ ਇਹਦੇ ਵਿੱਚੋਂ ਜੋ ਸਿੱਖਣਾ, ਉਹ ਬੋਲਣਾ, ਉਹ ਕਹਿਣਾ ਆ। ਇਹ ਦੁਨੀਆ, ਇਹ ਸਮਾਜ ਤਦ ਹੀ ਠੀਕ ਹੋਣਾ ਹੈ। ਇੱਕ ਵਾਰੀ ਪਾਤਰ ਸਾਹਿਬ ਦੀ ਪਹਿਲਾਂ ਵੀ ਗੱਲ ਹੋਈ, ਉਹ ਬਹੁਤਿਆਂ ਸੁਣੀ ਵੀ ਹੋ ਸਕਦੀ ਗੱਲ, ਵੀ ਤੁਸੀਂ ਜਿਹੜੀ ਕਵਿਤਾ ਲਿਖਦੇ ਹੋ, ਤੁਸੀਂ ਜਿਹੜੀ ਇਹ ਲਿਖਦੇ ਹੋ, ਇਹਦੇ ਨਾਲ ਕੋਈ ਫਰਕ ਫੁਰਕ ਪੈਂਦਾ ਸਮਾਜ ਤੇ, ਵੀ ਤੁਸੀਂ ਇੰਨਾ ਟਾਈਮ ਲਾਉਂਦੇ ਹੋ ਬੜਾ ਸਾਰਾ ਕੁਝ। ਤੇ ਪਾਤਰ ਸਾਹਿਬ ਇੱਕ ਫਿਰ ਛੋਟੀ ਜਿਹੀ ਕਥਾ ਸੁਣਾਉਂਦੇ ਹੁੰਦੇ ਸਟੇਜ ਤੇ, ਉਹ ਆਂਹਦਾ ਵੀ ਜੰਗਲ ਨੂੰ ਅੱਗ ਲੱਗ ਗਈ ਤੇ ਲੋਕ ਅੱਗ ਬੁਝਾਉਣ ਤੁਰੇ ਤੇ ਇੱਕ ਚਿੜੀ ਵੀ ਦਰਖਤ ਤੋਂ ਉੱਡੇ ਤੇ ਲਾਗੇ ਇੱਕ ਪਾਣੀ ਦਾ ਚਲਾ ਜਿਹਾ ਸੀ, ਉਹਦੇ ਟੁੱਬੀ ਮਾਰੇ ਤੇ ਅੱਗ ਦੇ ਉੱਪਰ ਲੰਘ ਕੇ ਤੇ ਖੰਭ ਝਾੜਦੇ। ਤੇ ਉਹਨੂੰ ਪੰਛੀਆਂ ਨੇ ਪੁੱਛਿਆ ਵੀ ਤੇਰੀ, ਮਤਲਬ ਜਿਵੇਂ ਕਥਾ ਦੇ ਇੱਕ ਸਾਹਿਤਕ ਅਰਥ ਹੁੰਦੇ ਨੇ, ਵੀ ਤੇਰੇ ਇਸ ਚਾਰ ਤੁਪਕਿਆਂ ਨਾਲ ਕੀ ਫਰਕ ਪਏਗਾ? ਉਹਨੇ ਕਿਹਾ ਫਰਕ ਇਹ ਪਏਗਾ ਜਦੋਂ ਜੰਗਲ ਦੀ ਅੱਗ ਦਾ ਇਤਿਹਾਸ ਲਿਖਿਆ ਜਾਏਗਾ ਤੇ ਮੇਰਾ ਨਾਂ ਅੱਗ ਬੁਝਾਉਣ ਵਾਲਿਆਂ 'ਚ ਆਉਣਾ ਚਾਹੀਦਾ, ਅੱਗ ਲਾਉਣ ਵਾਲਿਆਂ 'ਚ ਨਹੀਂ। ਇਹ ਸਾਡੇ ਸਾਡਾ ਇਹ ਤਹੱਈਆ ਲੈ ਕੇ ਜਾਣਾ ਚਾਹੀਦਾ ਭਗਤ ਪੂਰਨ ਸਿੰਘ ਦੇ ਯਾਦਗਾਰੀ ਇਸ ਉਸ ਪਿੰਗਲਵਾੜਾ ਸੰਸਥਾ ਤੋਂ। ਸਾਨੂੰ ਅੱਜ ਬਹੁਤ ਸਾਰੀ ਇਹ ਸ਼ਬਦ ਜੰਗ ਸ਼ੁਰੂ ਆ, ਮਤਲਬ ਵਾਰ ਆਫ ਨਰੇਸ਼ਨ ਦੇ ਵਿੱਚੋਂ ਗੁਜ਼ਰ ਰਹੇ ਆ। ਕਿਸਾਨੀ ਮੋਰਚੇ ਨੂੰ ਕਿਸ ਤਰ੍ਹਾਂ ਅੰਦੋਲਨ ਜੀਵੀ ਕਹਿ ਰਿਹਾ ਕਿਹਾ ਜਾ ਰਿਹਾ ਸੀ ਵੀ ਜਿਵੇਂ ਸਾਨੂੰ ਅੰਦੋਲਨ ਹੀ ਕਰਨੇ ਆਉਂਦੇ ਆ, ਸਾਡਾ ਹੋਰ ਕੋਈ ਕੰਮ ਹੀ ਨਹੀਂਗਾ, ਅਸੀਂ ਸ਼ੌਕੀਆ ਅੰਦੋਲਨ ਕਰਦੇ ਆ। ਧਿਆਨ ਨਾਲ ਇਹ ਸ਼ਬਦਾਂ ਨੂੰ ਦੇਖਿਆ ਕਰੋ। ਨਕਸਲਵਾੜੀ ਮੂਵਮੈਂਟ ਕਦੀ ਜੰਗਲ ਬੇਲਿਆਂ ਜਾਂ ਲੁਕਣਗਾਹਾਂ ਚੋਂ ਪੈਦਾ ਹੋਈ ਤੇ ਇਸ ਬੁੱਧੀਜੀਵੀਆਂ ਦੀ ਮਗਰ ਸਪੋਰਟ ਨੂੰ ਅਰਬਨ ਨਕਸਲ, ਮਾਡਰਨ ਨਕਸਲਵਾਦੀ ਕਿਹਾ ਜਾਣ। ਇਹੋ ਜਿਹੇ ਸ਼ਬਦੀ ਵਾਰਾਂ ਨੂੰ ਕਿਸ ਤਰ੍ਹਾਂ ਅਸੀਂ ਮਤਲਬ ਰੋਕਣਾ, ਕਿਵੇਂ ਅੱਗੇ ਚੱਲਣਾ, ਇਹ ਸਾਰਾ ਕੁਝ ਅੱਜ ਦਾ ਇਹ ਸੁੱਧ ਬੁੱਧ ਦਾ ਸੈਮੀਨਾਰ ਸੀ। ਮੈਂ ਬੀਬੀ ਇੰਦਰਜੀਤ ਕੌਰ ਜੀ ਨੂੰ ਬਹੁਤ ਮੁਬਾਰਕਾਂ ਵੀ ਤੁਸੀਂ ਮਤਲਬ ਸੇਵਾ ਦਾ ਪੁੰਜ ਵੀ ਪਿੰਗਲਵਾੜਾ ਤੇ ਗਿਆਨ ਦਾ ਪੁੰਜ ਵੀ ਪਿੰਗਲਵਾੜਾ, ਤੁਸੀਂ ਸੇਵਾ ਤੇ ਗਿਆਨ ਦਾ ਸੰਵਾਦ ਦਾ ਜਿਹੜਾ ਇਹ ਚਲਾਇਆ ਹੋਇਆ ਨਾ, ਇਹ ਸਾਨੂੰ ਬਹੁਤ ਕੁਝ ਦੇ ਰਿਹਾ ਔਰ ਬਹੁਤ ਕੁਝ ਲੈ ਕੇ ਅਸੀਂ ਅੱਗੇ ਜਾਵਾਂਗੇ। ਗੁਰੂ ਤੇਗ ਬਹਾਦਰ ਦਾ ਜੀ ਦਾ ਵੀ ਕਥਨ ਸੀ, ਬਲ ਛੂਟੇ ਬੰਧਨ ਪੜੇ ਕੁਛ ਨਾ ਹੋਤ ਪਾਏ। ਜਦੋਂ ਮਾਨਸਿਕ ਬਲ ਆ ਜੇ ਨਾ, ਬਲ ਹੁਆ ਬੰਧਨ ਛੂਟੇ ਸਭ ਕੁਝ ਹੋਤ ਪਾਏ। ਇਹ ਸਾਡੇ ਲਈ ਬਲ ਬਲ ਦਾ ਸੈਮੀਨਾਰ ਆ, ਸਾਡੇ ਲਈ ਮਨੋਬਲ ਦਾ ਸੈਮੀਨਾਰ ਆ, ਬਹੁਤ ਪ੍ਰੈਕਟੀਕਲ ਗਿਆਨ ਦਾ ਸੈਮੀਨਾਰ ਆ। ਸਾਰੇ ਬੁਲਾਰੇ ਜਿਹੜੇ ਨੇ ਪੰਜਾਬ ਦੇ, ਇਹ ਬੁਲਾਰੇ ਨਹੀਂ ਇੱਕ ਤਰ੍ਹਾਂ ਦੇ ਸੰਸਥਾਈ ਮਤਲਬ ਰੂਪ ਨੇ। ਮੈਂ ਦਵਿੰਦਰ ਸ਼ਰਮਾ, ਮੈਨੂੰ ਵੀ ਕਈ ਵਾਰੀ ਕੋਈ ਸਵਾਲ ਪੁੱਛ ਲਏ, ਅਸੀਂ ਟੀਚਰ ਵੀ ਆ, ਤੇ ਕਈ ਵਾਰੀ ਟਾਲ ਦੇਈਦਾ, ਹਾਸੇ ਵਾਲੀ ਗੱਲ ਆ, ਜੀ ਡੀ ਪੀ ਬਾਰੇ ਪੁੱਛ ਲਏ ਤੇ ਆਖੀਦਾ ਬੇਟਾ ਜਿਹੜਾ ਮੈਂ ਅੱਜ ਬੋਲ ਰਿਹਾ ਸੋਹਣੇ ਕੱਲ੍ਹ ਦੱਸਾਂਗੇ। ਹੁਣ ਮੈਂ ਇਹ ਨਹੀਂ ਕਹੂੰਗਾ ਵੀ ਮੈਂ ਕੱਲ੍ਹ ਦੱਸੂਗਾ, ਮੈਂ ਉਹਨਾਂ ਨੂੰ ਮੌਕੇ ਤੇ ਹੀ ਦੱਸੂਗਾ ਵੀ ਜੀ ਜੀ ਡੀ ਪੀ ਕੀ ਆ। ਤੁਹਾਡਾ ਬਹੁਤ ਬਹੁਤ ਸਭ ਦਾ ਧੰਨਵਾਦ।
Pingalwara, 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 Pingalwara.